ਕਹਿੰਦੇ ਸਤਲੁਜ ਜੱਟੀ ਸਾਰੇ ਪੈਰ ਖੁਰਾਂ ਦਾ ਪਤਾ ਨਹੀਂ ਲੱਗਦਾ। ਉਹ ਬੱਲੇ ਉਹ ਲੈਂਦੀ ਚੜੀ ਹਲਾਰੇ ਬਾਬੇ ਨਾਨਕ ਦੇ, ਮੈਂ ਜਾਵਾਂ ਬਲਿਹਾਰੇ ਬਾਬੇ ਨਾਨਕ ਦੇ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਵਿਸਾਖੀ ਦੀਆਂ ਤੇ ਖਾਲਸਾ ਪੰਥ ਦੀ ਸਾਜਨਾ ਦੀਆਂ। ਬਹੁਤ ਹੀ ਭਾਗਾਂ ਵਾਲਾ ਦਿਨ ਅੱਜ। ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਸਿੱਖ ਇਤਿਹਾਸ ਦੇ ਲਈ ਬਹੁਤ ਹੀ ਮਹੱਤਵਪੂਰਕ ਮਹੱਤਵਪੂਰਨ ਦਿਨ ਹੈ ਇਹ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਚੱਲੇ ਮੱਥਾ ਟੇਕਣ ਵਿਸਾਖੀ ਦੇ ਮੇਲੇ ਤੇ, ਤੇ ਕਰਾਵਾਂਗੇ ਤੁਹਾਨੂੰ ਦਰਸ਼ਨ ਗੁਰੂ ਘਰ ਦੇ ਜਾ ਕੇ, ਤੇ ਦਿਖਾਵਾਂਗੇ ਤੁਹਾਨੂੰ ਮੇਲੇ ਦੇ ਵਿੱਚ ਰੰਗ ਬਰੰਗਾ ਦੁਨੀਆ ਦੇ ਰੰਗ, ਚੰਡੋਲਾਂ ਤੇ ਬੱਚਿਆਂ ਦੇ ਖਿਡੌਣੇ ਤੇ ਗੁਰੂ ਘਰ ਦੇ ਦਰਸ਼ਨ ਕਰਾਂਗੇ। ਸਿੱਖ ਇਤਿਹਾਸ ਲਈ ਬਹੁਤ ਮਹੱਤਵਪੂਰਨ ਦਿਨ ਅੱਜ ਇਹ, ਜਿਸ ਨੂੰ ਲੈ ਕੇ ਬਹੁਤ ਹੀ ਉਤਸ਼ਾਹ ਸਾਰੇ ਸਿੱਖ ਜਗਤ ਦੇ ਵਿੱਚ। ਅੱਜ ਵਿਸਾਖੀ ਦਾ ਦਿਹਾੜਾ, ਇਸ ਲਈ ਬਹੁਤ ਹੀ ਖੁਸ਼ੀਆਂ ਦਾ ਦਿਨ ਹੈ।
ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਸੀਂ ਵਿਸਾਖੀ ਵਿਸਾਖੀ ਤੇ ਕਿੱਥੇ ਗਏ ਸੀਗੇ, ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੇ ਸਾਡੀ ਵੀਡੀਓ ਕਿੱਥੇ ਕਿੱਥੇ ਪਹੁੰਚਦੀ ਹੈ ਤੇ ਇਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਕਿਸ ਜਗ੍ਹਾ ਤੋਂ ਤੁਸੀਂ ਦੇਖ ਰਹੇ ਆ ਤੇ ਕਿਸ ਜਗ੍ਹਾ ਤੁਸੀਂ ਮੇਲਾ ਦੇਖਣ ਗਏ ਸੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ।
ਹੋਰ ਤੁਹਾਨੂੰ
ਹਾਂਜੀ ਦੋਸਤੋ, ਅਸੀਂ ਮੇਲੇ 'ਚ ਪਹੁੰਚ ਚੁੱਕੇ ਹਾਂ। ਅਸੀਂ ਪਹੁੰਚੇ ਪਿੰਡ ਭਦੌੜ। ਹਾਂਜੀ ਦੋਸਤੋ, ਮੀਰੀ ਪੀਰੀ ਕਾਲਜ ਦੇ ਕੋਲੇ ਮੇਲਾ ਲੱਗਿਆ ਵਿਸਾਖੀ ਦਾ। ਦਿਖਾਉਣਾ ਤੁਹਾਨੂੰ ਮੇਲੇ ਦੀਆਂ ਰੌਣਕਾਂ ਤੇ ਚੱਲਦੇ ਆਪਾਂ ਮੇਲੇ ਦੇ ਵਿੱਚ, ਦਿਖਾਵਾਂਗੇ ਤੁਹਾਨੂੰ ਚੰਡੋਲਾਂ ਤੇ ਖਿਡੌਣੇ, ਗੁਰੂ ਘਰ ਕਰਾਂਗੇ ਦਰਸ਼ਨ ਤੇ ਹੋਰ ਵੀ ਜੋ ਪਿੰਡਾਂ ਦੇ ਵਿੱਚੋਂ ਲੋਕ ਦੂਰ ਦੂਰੋਂ ਮੇਲਾ ਦੇਖਣ। ਮੇਲੇ ਦੀ ਕੀ ਮਹੱਤਤਾ ਹੈ ਵੀ ਤੁਸੀਂ ਇਸ ਬਾਰੇ ਮੇਲੇ ਬਾਰੇ ਕੀ ਜਾਣਦੇ ਆ ਕਿ ਵਿਸਾਖੀ ਦਾ ਮੇਲਾ ਕਿਉਂ ਲੱਗੇ ਲਾਇਆ ਜਾਂਦਾ? ਹਾਂਜੀ ਸੰਗਤ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਪਿੰਡ ਭਦੌੜ ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਅੱਗੇ ਕਰਦੇ ਹਾਂ ਦਰਸ਼ਨ।
ਦੂਰੋਂ ਦੂਰੋਂ ਸੰਗਤਾਂ ਮੱਥਾ ਟੇਕਣ ਆਉਂਦੇ ਆ। ਪਿੰਡ ਭਦੌੜ ਤੇ ਵਿਸਾਖੀ ਲੱਗਦੀ ਆ, ਪੂਰਾ ਮੇਲਾ ਭਰਦਾ ਵਿਸਾਖੀ ਦਾ। ਇਹ ਇਤਿਹਾਸ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਭਦੌੜ ਦੀ ਧਰਤੀ ਤੇ ਪਹੁੰਚੇ ਸਨ, ਸਾ- ਸਾਰਾ ਇਤਿਹਾਸ ਲਿਖਿਆ ਹੋਇਆ, ਤੁਸੀਂ ਇਸ ਵੀਡੀਓ ਦੇ ਵਿੱਚ ਪੜ੍ਹ ਸਕਦੇ ਹੋ। ਕਾਫੀ ਬਾਜ਼ਾਰ ਭਰਿਆ ਹੋਇਆ। ਹੁਣ ਆਪਾਂ ਚੱਲਦੇ ਹਾਂ, ਇੱਧਰ ਖੂਨਦਾਨ ਕੈਂਪ ਲੱਗਿਆ ਹੈ, ਵਿਸ਼ਾਲ ਖੂਨਦਾਨ ਕੈਂਪ। ਤੇ ਖੂਨਦਾਨ ਕੈਂਪ ਭਦੌੜ ਵੱਲੋਂ ਲੱਗਦਾ, ਬਲੱਡ ਡੋਨੇਸ਼ਨ ਸੁਸਾਇਟੀ ਭਦੌੜ। ਅਹ ਬਾਈ ਜੀਤ ਸਿੰਘ ਜੀ ਮੇਰੇ ਪਰਮ ਮਿੱਤਰ ਆ ਬਠਿੰਡੇ ਤੋਂ, ਤੇ ਇਹ ਬਲੱਡ ਕੈਂਪ ਲਾਉਂਦੇ ਆ, ਬਲੱਡ ਡੋਨੇਟ ਕੈਂਪ, ਤੇ ਉਹਨਾਂ ਨਾਲ ਕਰਦੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਹੋਰ ਠੀਕ ਠਾਕ ਹੋ ਜੀ?
ਠੀਕ ਹੋ? ਵਧੀਆ ਜੀ।
ਹਾਂਜੀ। ਅੱਛਾ, ਬਸ ਮਹਾਰਾਜ ਤੁਹਾਨੂੰ ਵੀ ਵਧਾਵੇ ਜੀ।
ਵਿਸਾਖੀ ਦੀ ਵਧਾਈਆਂ ਜੀ ਸਭ ਤੋਂ ਪਹਿਲਾਂ ਤੁਹਾਨੂੰ। ਹਾਂਜੀ ਹਾਂਜੀ।
ਤੇ ਆਪ ਨੂੰ ਅੱਜ ਕ- ਕਿੰਨੀ ਵਾਰ ਕੈਂਪ ਲਾਇਆ ਇੱਥੇ?
ਅੱਜ ਇੱਥੇ ਮੈਂ ਘੱਟੋ ਦਸਵੀਂ ਵਾਰ ਕੈਂਪ ਲਾਣ ਆਇਆ ਜੀ।
ਅੱਛਾ ਜੀ।
ਹਾਂ।
ਪਹਿਲਾਂ ਆਪਾਂ ਬਠਿੰਡੇ ਵਾਲੀ ਟੀਮ ਵੱਲੋਂ ਆਉਂਦੇ ਹੁੰਦੇ ਸੀ?
ਹਾਂ, ਬਠਿੰਡੇ ਗੁਰੂ ਨਾਨਕ ਦੇਵ ਚੈਰੀਟੇਬਲ ਬਲੱਡ ਬੈਂਕ ਬਠਿੰਡੇ ਵੱਲੋਂ ਹੀ ਆਏ ਆ।
ਅੱਛਾ ਜੀ।
ਬਾਕੀ ਵੱਖਰੇ ਵੱਖਰੇ ਬਲੱਡ ਬੈਂਕ ਆਪਣੇ ਆਉਂਦੇ ਰਹਿੰਦੇ ਨੇ।
ਠੀਕ ਹੈ ਜੀ।
ਅਸੀਂ ਜੀ ਗੁਰੂ ਨਾਨਕ ਬਲੱਡ ਬੈਂਕ ਬਠਿੰਡੇ ਵੱਲੋਂ ਆਏ ਨੇ ਜੀ।
ਠੀਕ ਹੈ, ਠੀਕ ਹੈ। ਹੁਣ ਤੁਸੀਂ ਮਤਲਬ ਹਸਪੀਟਲ ਭਗਤੇ ਕਰ ਰਹੇ?
ਹਾਂ, ਇੱਕ ਭਗਤ ਅਸੀਂ ਚੈਰੀਟੇਬਲ ਹਸਪੀਟਲ ਸਟਾਰਟ ਕੀਤਾ ਜੀ ਪੰਜਾਬ ਅੱਡਾ ਦਾ।
ਠੀਕ ਹੈ ਜੀ। ਤੇ ਲੋਕਾਂ
ਅੱਜ ਕਰੀਬ ਦੋ ਸੌ ਦੇ ਕਰੀਬ ਡੋਨਰ ਆ ਗਏ ਜੀ, ਦੋ ਸੌ ਯੂਨਿਟ ਇਕੱਠੇ ਹੋ ਗਏ ਜੀ।
ਅੱਛਾ ਜੀ।
ਬਹੁਤ ਹੈਲਦੀ ਕੈਂਪ ਸੀਗਾ ਤੇ ਬਲੱਡ ਡੋਨਰ ਸੁਸਾਇਟੀ ਭਦੌੜ ਤੇ ਬਰਨਾਲਾ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਬਹੁਤ ਅੱਛਾ ਉਪਰਾਲਾ ਕਰਕੇ ਇੰਨਾ ਬਲੱਡ ਇਕੱਠਾ ਕੀਤਾ, ਕਿਉਂਕਿ ਗਰਮੀ ਆ ਰਹੀ ਹੈਗੀ ਹੈ, ਬਲੱਡ ਦੀ ਬਹੁਤ ਲੋੜ ਹੁੰਦੀ।
ਹੂੰ। ਹਾਂ ਹਾਂ, ਮਤਲਬ ਜ਼ਰੂਰਤ ਪੈਂਦੀ ਹੈ, ਇਸ ਕਰਕੇ ਸ਼ਾਰਟ ਬਹੁਤ ਚੱਲ ਰਹੀ ਹੈ ਨਾ, ਮਿਲਦਾ ਨਹੀਂ ਹੈਗਾ ਬਲੱਡ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ
ਚਲੋ ਜਿੰਨੇ ਵੀ ਬਲੱਡ ਡੋਨੇਟ ਕਰਦੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜੀ ਸੇਵਾਵਾਂ ਨਿਭਾ ਰਹੇ ਆ।
ਹੂੰ ਬਿਲਕੁਲ ਜੀ। Thank you brother, thank you, thank you. ਤੁਸੀਂ ਤਾਂ ਇੰਨੀ ਦੂਰੋਂ ਆਏ ਕਵਰੇਜ ਲਈ ਤੁਹਾਡਾ ਧੰਨਵਾਦ ਜੀ।
Thank you. ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਠੀਕ ਠਾਕ ਹੋ ਜੀ?
ਬਾਈ ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਅੱਛਾ, ਕਿਹੜਾ ਪਿੰਡ ਹੈ ਜੀ ਆਪਣਾ?
ਭਦੌੜ ਤੇ ਬ੍ਰਦਰ।
ਅੱਛਾ, ਕਿੰਨੀ ਵਾਰ ਤੁਸੀਂ ਬਲੱਡ ਦੇ ਰਹੇ?
ਨੀਰ ਅਬਾਊਟ ਮੈਂ ਤੀਜੀ ਵਾਰ ਕਰ ਰਿਹਾ।
ਅੱਛਾ ਜੀ, ਕਿਵੇਂ ਲੱਗਦਾ ਤੁਹਾਨੂੰ ਇੱਥੇ ਬਲੱਡ ਡੋਨੇਟ ਕਰਕੇ?
ਹਾਂਜੀ ਹਾਂਜੀ। ਵਧੀਆ। ਦੇਖੋ, ਇੱਕ ਚੀਜ਼ ਸਭ ਤੋਂ ਵਧੀਆ ਮੈਨੂੰ ਇਹੀ ਹੁੰਦਾ ਕਿ ਅਹ ਅਗਰ ਕਿਸੇ ਦਾ- ਅਸੀਂ ਬਲੱਡ ਸਾਡਾ ਦਾਨ ਦਿੱਤਾ, ਕਿਸੇ ਦੇ ਕੰਮ ਆਉਂਦਾ।
ਹਾਂਜੀ ਹਾਂਜੀ
ਸਾਡੀ ਸਭ ਤੋਂ ਵੱਡੀ ਯੋਗਦਾਨ ਸਾਡਾ ਸਭ ਤੋਂ ਵੱਧ ਇਹ ਹੈ।
ਹਾਂਜੀ, ਕੋਈ ਤਕਲੀਫ ਤਾਂ ਨਹੀਂ ਆਉਂਦੀ ਜੀ?
ਨਹੀਂ, ਕੋਈ ਤਕਲੀਫ ਨਹੀਂ, ਕੋਈ ਤਕਲੀਫ ਨਹੀਂ।
ਠੀਕ ਹੈ ਜੀ। ਹਾਂਜੀ ਦੋਸਤੋ, ਦਿਖਾਉਣਾ ਤੁਹਾਨੂੰ ਕਿ ਮੋਬਾਈਲ ਗਿੱਧੇ ਦਾ ਗਰੁੱਪ ਆਇਆ ਮੇਲੇ ਦੇ ਵਿੱਚ ਤੇ ਲਾ ਰਹੇ ਰੌਣਕਾਂ।
ਵਾਹ ਜੀ ਵਾਹ। ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਜੀ ਕੈਮਰੇ ਵਾਲੇ, ਸਾਡੀ ਗਰੁੱਪ ਦਾ, ਸਾਡੀ ਟੀਮ ਦਾ ਪਹੁੰਚ ਲੈ ਰਹੇ, ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਅਸੀਂ ਤਹਿ ਦਿਲੋਂ।
ਸਹੀ ਗੱਲ।
ਉਹ ਤਕੜੀ ਲੈ ਕੇ ਤੋਲਾ ਸੌਦਾ ਸੌਦਾ ਤੇਰਾ ਤੇਰਾ ਤੋੜਾ ਮਾਨ ਬਲੀ ਦਾ ਜਾ ਨਹੀਂ ਕੀਤੀਆਂ ਤੇਰਾ ਜਾ ਕੇ ਦੇਖਿਆ ਸੱਜਣ ਕੋਲ ਸੀ ਗੁਰੂ ਨਾਨਕ ਨੇ ਤੇਰਾ ਸੋਹਣਾ ਉਪਦੇਸ਼ ਪੈ ਗਿਆ ਜਾ ਆ ਛੱਡੀਆਂ ਉਸਨੇ ਮੇਰਾ ਗੰਗਾ ਵਰਗੀ ਪਾਪਨ ਤਾਰੀ ਉਹ ਕਰ ਗਿਆ ਰਾਮ ਬਸੇਰਾ ਦੁਨੀਆ ਤਰਸ ਰਹੀ, ਉਹ ਨਾਨਕ ਤੇਰਾ ਦੁਨੀਆ ਤਰਸ ਰਹੀ।
ਸਹੀ ਗੱਲ ਹੈ। ਉਹ ਬੱਲੇ। ਓਏ ਜਨਾਬ ਤੇਰਾ ਦੁਨੀਆ ਤਰਸ ਰਹੀ।
ਉਹ ਬਾਬਾ ਨਾਨਕ ਬਾਰੀ ਗੁਰੂਆਂ ਦਾ ਕਰੀ ਦੇ ਚਾਰੇ ਸ਼ਕਤੀ ਵਾਲਾ ਪੁਰਸ਼ ਵੀਰ ਨੂੰ ਤੇ ਦੁਨੀਆ ਨੂੰ ਤਾਰੇ ਰਾਏ ਬੁਲਾਰ ਨੇ ਆਣ ਕੇ ਗੁੱਸੇ ਵਿੱਚ ਕਹਿੰਦੇ ਸਤਲੁਜ ਜੱਟੀ ਸਾਰੇ ਪੈਰ ਖੁਰਾਂ ਦਾ ਪਤਾ ਨਹੀਂ ਲੱਗਦਾ।
ਉਹ ਬੱਲੇ ਬੱਲੇ। ਸਹੀ ਗੱਲ ਹੈ। ਉਹ ਬੱਲੇ।
ਉਹ ਲੈਂਦੀ ਚਲੀ ਹਲਾਰੇ ਬਾਬੇ ਨਾਨਕ ਦੇ, ਮੈਂ ਜਾਵਾਂ ਬਲਿਹਾਰੇ ਬਾਬੇ ਨਾਨਕ ਦੇ।
ਉਹ ਮੈਂ ਜਾਵਾਂ ਮੈਂ ਹਰੇ ਬਾਬੇ ਨਾਨਕ ਦੇ,
ਦੋਨੇ ਪਿਓ ਪੁੱਤਾਂ ਦੇ ਯੂਨੀਫਾਰਮ ਬਹੁਤ ਵਧੀਆ ਪਾਈ ਆ।
ਵਾਹ ਜੀ।
ਕਹਿੰਦਾ ਬਹਿੜੇ ਦੇ ਵਿੱਚ ਤੂੰ ਸੁਣੀ ਦਾ ਲੰਮੀਆਂ ਨਗਰਾਂ ਵਾਲਾ ਲੰਮੀ ਲਿਗਰ ਤੇ ਤੋਤਾ ਬੈਠਾ ਤੇ ਕਰ ਤੂੰ ਬਣਾ ਦੀ ਮਾਲਾ ਗੁਰ ਦਿੱਤੇ ਦਾ ਚੇਲਾ ਵੀਰ ਨੂੰ ਤੇ ਬੋਲੀ ਪਾਉਣ ਨੂੰ ਕਾਲਾ ਜੱਟਾ ਠੂਠ ਬੜਾ ਰੰਗੋਲ ਤੇ ਕਾਲਾ ਜੱਟਾ ਠੂਠ ਬੜਾ।
ਸਹੀ ਗੱਲ ਹੈ।
ਉਹ ਮੁੰਡਿਓ ਕਾਹਤੋਂ ਦੂਰ ਖੜੇ ਆ, ਸ਼ਾਇਰੀ ਨੇ ਫਰਮਾਇਆ ਮੁੰਡਿਓ ਕਾਹਤੋਂ, ਉਹ ਮੁੰਡਿਓ ਕਾਹਤੋਂ ਦੂਰ ਖੜੇ ਆ, ਸ਼ਾਇਰੀ ਨੇ ਫਰਮਾਇਆ ਗੁਰਾਂ ਦਿੱਤਾ ਉਸਤਾਦ ਹਮਾਰਾ ਅੱਜ ਜਿਹਨੇ ਮਿਗਰ ਪੜਾਇਆ ਜਾ ਪਹਿਲੇ ਤੇ ਬਮ ਬੋਲੀਆਂ। ਮੈਂ ਵੀ ਹਾਰ ਕੇ ਆਇਆ ਸੱਚੇ ਸਤਿਗੁਰ ਦੀ ਫਿਰ ਰੱਖੇ ਤਾਣ ਕੇ ਰੱਖੇ ਤਾਣ ਕੇ ਸਾਇਆ ਤਾਈਓ ਚਾਦਰ ਤੇ ਧੋੜੀਆਂ ਹੈ ਲਿਖਵਾਇਆ ਤਾਈਓ ਚਾਦਰ ਤੇ ਧੋੜੀਆਂ ਹੈ ਲਿਖਵਾਇਆ ਤਾਈਓ ਚਾਦਰੇ ਤੇ।
ਸਾਡੇ ਲਵਲੀ ਬਾਈ ਸਾਡੀ ਟੀਮ ਨੂੰ ਮਾਣ ਭੇਜ ਗਏ, ਪਰਮਾਤਮਾ ਇੱਕ ਦੋ ਇਹਨੇ ਕੁਛ। ਇਧਰ ਬਿੰਦਰ ਜੀ ਬਾਈ ਜੀ, ਇਹ ਵੀ ਮਾਣ ਭੇਜ ਗਏ। ਇਧਰ ਸਾਡੇ ਭੋਲਾ ਜੀ, ਉਹ ਵੀ ਟੀਮ ਨੂੰ ਮਾਣ ਭੇਜ ਗਏ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇੱਕ ਤੋਂ ਅਨੇਕ ਬਖਸ਼ੇ। ਹਾਂਜੀ, ਹੋ ਧੁੱਪ ਧੂੜ ਤੇ ਮਿਲਦੇ ਤੱਕੇ ਫੰਗੀ ਤੇ ਨਹੀਂ ਪਤਾ, ਧੁੱਪ ਧੂੜ ਤੇ ਮਿਲਦੇ ਤੱਕੇ ਫੰਗੀ।
ਹਾਂਜੀ, ਇੱਧਰ ਚੱਲ ਰਹੀਆਂ ਚੰਡੋਲਾਂ, ਪਰ ਹੁਣ ਤਾਂ ਚੰਡੋਲਾਂ ਦਾ ਵੀ ਠੰਡਾ ਜਿਹਾ ਪਿਆ ਕੰਮ, ਕਿਉਂਕਿ ਸ਼ਾਮ ਹੋ ਗਈ ਤੇ ਹੁਣ ਵੀ ਚੰਡੋਲਾਂ ਬੰਦ ਹੋਣ ਵਾਲੀਆਂ ਵੀ ਹੌਲੀ ਹੌਲੀ ਚੱਲ ਰਹੀ ਹੈ। ਤੇ ਸ਼ਾਮ ਦੇ ਸਾਢੇ ਪੰਜ ਵੱਜ ਚੁੱਕੇ ਆ, ਪਰ ਫਿਰ ਵੀ ਕਾਫੀ ਰਸ਼ ਆ ਇੱਥੇ ਮੇਲੇ ਦੇ ਵਿੱਚ। ਹੁਣ ਸਾਡੇ ਜਵਾਕ ਕਹਿੰਦੇ ਸਰੋਵਰ 'ਚ ਕਰਨਾ ਇਸ਼ਨਾਨ, ਤੇ ਇਹਨਾਂ ਨੂੰ ਇਸ਼ਨਾਨ ਕਰਨ ਵਾਸਤੇ ਸਰੋਵਰ ਦੇ ਵਿੱਚ ਲੈ ਕੇ ਚੱਲੇ ਆ। ਹਾਂਜੀ ਸੰਗਤ, ਕਰੋ ਦਰਸ਼ਨ। ਅਸੀਂ ਪਹੁੰਚੇ ਹਾਂ ਸਰੋਵਰ ਤੇ, ਤੇ ਬੱਚਿਆਂ ਨੇ ਕਰਨਾ ਇਸ਼ਨਾਨ। ਇੱਧਰ ਸਾਹਮਣੇ ਦਰਬਾਰ ਸਾਹਿਬ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਰਨ ਛੋਹ ਧਰਤੀ ਪਿੰਡ ਭਦੌੜ। ਤੇ ਇੱਥੇ ਸੰਗਤਾਂ ਦੂਰੋਂ ਦੂਰੋਂ ਵਿਸਾਖੀ ਤੇ ਪਹੁੰਚੀਆਂ ਤੇ ਇਸ਼ਨਾਨ ਕਰ ਰਹੀਆਂ। ਦਰਸ਼ਨ ਕਰਕੇ ਦਰਬਾਰ ਸਾਹਿਬ ਦੇ ਵਿੱਚ ਇਸ਼ਨਾਨ ਕੀਤਾ ਸੰਗਤਾਂ ਨੇ। ਚਲੋ ਆਜੋ, ਬਸ ਆਜੋ, ਆਜੋ, ਬਾਹਰ ਆਜੋ। ਚੱਲ ਮੈਂ ਕਿਤੇ ਵੀ ਨਾਲ। ਬਾਜ਼ਾਰ ਦੇ ਵਿੱਚ ਹਰ ਭਾਂਤ ਦੀਆਂ ਦੁਕਾਨਾਂ, ਬੱਚਿਆਂ ਦੇ ਖੇਡਾਂ, ਜਵੈਲਰੀ ਦਾ ਸਮਾਨ। ਤੇ ਆਪਾਂ ਹੁਣ ਚੱਲੇ ਆਂ ਵਾਪਸ ਘਰ ਨੂੰ। ਆਪਾਂ ਮੇਲੇ ਗੁਰੂ ਘਰ ਦੇ ਕਰੇ ਦਰਸ਼ਨ ਤੇ ਮੇਲੇ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਇਆ, ਚੰਡੋਲਾਂ ਤੇ ਮਲਵਈ ਗਿੱਧੇ ਦਾ ਗਰੁੱਪ ਜੋ ਮੇਲੇ ਦੇ ਵਿੱਚ ਰੌਣਕਾਂ ਲਾ ਰੱਖੀਆਂ ਸੀ। ਤੇ ਇਸ ਤੋਂ ਬਾਅਦ ਹੁਣ ਚੱਲੇ ਆਂ ਆਪਾਂ ਵਾਪਸ ਘਰ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।
ਦੋਨੇ ਪਿਓ ਪੁੱਤਾਂ ਦੇ ਯੂਨੀਫਾਰਮ ਬਹੁਤ ਵਧੀਆ ਪਾਈ ਆ।
ਵਾਹ ਜੀ।
ਕਹਿੰਦਾ ਬਹਿੜੇ ਦੇ ਵਿੱਚ ਤੂਤ ਸੁਣੀ ਦਾ ਲੰਮੀਆਂ ਨਗਰਾਂ ਵਾਲਾ ਲੰਮੀ ਲਿਗਰ ਤੇ ਤੋਤਾ ਬੈਠਾ ਤੇ ਘਰ ਤੂੰ ਬਣਾ ਦੀ ਮਾਲਾ ਗੁਰ ਦਿੱਤੇ ਦਾ ਚੇਲਾ ਵੀ ਨਹੀਂ ਤੇ ਬੋਲੀ ਪਾਉਣ ਨੂੰ ਕਾਲਾ ਜੱਟਾ ਸੂਟ ਬੜਾ ਰੰਗੋਲ ਤੇ ਕਾਲਾ ਜੱਟਾ ਸੂਟ ਬੜਾ ਰੰਗੋਲ ਤੇ ਕਾਲਾ ਜੱਟਾ ਸੂਟ ਬੜਾ।
ਨੱਚ ਲਾ।
ਉਹ ਮੁੰਡਿਓ ਕਾਹਤੋਂ ਦੂਰ ਖੜੇ ਆ? ਸ਼ਾਇਰੀ ਨੇ ਫਰਮਾਇਆ ਮੁੰਡਿਓ ਕਾਹਤੋਂ ਦੂਰ, ਉਹ ਮੁੰਡਿਓ ਕਾਹਤੋਂ ਦੂਰ ਖੜੇ ਆ? ਸ਼ਾਇਰੀ ਨੇ ਫਰਮਾਇਆ ਗੁਰਾਂ ਦਿੱਤਾ ਉਸਤਾਦ ਹਮਾਰਾ ਆ ਜਿਹਨੇ ਮਿਗਰ ਪੜਾਇਆ ਜਾ ਪਹਿਲੇ ਤੇ ਪੰਮ ਬੋਲੀਆਂ। ਮੈਂ ਵੀ ਹਾਰ ਕੇ ਆਇਆ ਸੱਚੇ ਸਤਿਗੁਰ ਦੀ ਫਿਰ ਰੱਖੇ ਤਾਣ ਕੇ ਰੱਖੇ ਤਾਣ ਕੇ ਛਾਇਆ ਤਾਈਓ ਚਾਦਰ ਤੇ ਧੌੜੀਆਂ ਹੈ ਲਿਖਵਾਇਆ ਤਾਈਓ ਚਾਦਰ ਤੇ ਧੌੜੀਆਂ ਹੈ ਲਿਖਵਾਇਆ ਤਾਈਓ ਚਾਦਰੇ ਤੇ। ਸਾਡੇ ਲਵਲੀ ਬਾਈ ਸਾਡੀ ਟੀਮ ਨੂੰ ਮਾਣ ਭੇਜ ਗਏ, ਪਰਮਾਤਮਾ ਇੱਕ ਦੋ ਇਹਨੇ ਕੁਛ। ਇਧਰ ਬਿੰਦਰ ਜੀ ਬਾਈ ਜੀ ਇਹ ਵੀ ਮਾਣ ਭੇਜ ਗਏ, ਇਧਰ ਸਾਡੇ ਭਾਜੀ ਉਹ ਵੀ ਟੀਮ ਨੂੰ ਮਾਣ ਭੇਜ ਗਏ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਦੋ ਅਨੇਕ ਬਖਸ਼ੇ। ਹਾਂਜੀ, ਹੋ ਧੁੱਪ ਧੂੜ ਤੇ ਮਿਲਦੇ ਤੱਕੇ ਫੁੱਲੀ ਤੇ ਧੁੱਪ ਧੂੜ ਤੇ ਮਿਲਦੇ ਤੱਕੇ ਫੁੱਲੀ।
ਹਾਂਜੀ, ਇੱਧਰ ਚੱਲ ਰਹੀਆਂ ਚੰਡੋਲਾਂ, ਪਰ ਹੁਣ ਤਾਂ ਚੰਡੋਲਾਂ ਦਾ ਵੀ ਠੰਡਾ ਜਿਹਾ ਪਿਆ ਕੰਮ, ਕਿਉਂਕਿ ਸ਼ਾਮ ਹੋ ਗਈ ਤੇ ਹੁਣ ਵੀ ਚੰਡੋਲਾਂ ਬੰਦ ਹੋਣ ਵਾਲੀਆਂ ਆ, ਹੌਲੀ ਹੌਲੀ ਚੱਲ ਰਹੀ ਹੈ। ਤੇ ਸ਼ਾਮ ਦੇ ਸਾਢੇ ਪੰਜ ਵੱਜ ਚੁੱਕੇ ਆ, ਪਰ ਫਿਰ ਵੀ ਕਾਫੀ ਰਸ਼ ਆ ਇੱਥੇ ਮੇਲੇ ਦੇ ਵਿੱਚ।
ਹੁਣ ਸਾਡੇ ਜਵਾਕ ਕਹਿੰਦੇ ਸਰੋਵਰ 'ਚ ਕਰਨਾ ਇਸ਼ਨਾਨ, ਤੇ ਇਹਨਾਂ ਨੂੰ ਇਸ਼ਨਾਨ ਕਰਨ ਵਾਸਤੇ ਸਰੋਵਰ ਦੇ ਵਿੱਚ ਲੈ ਕੇ ਚੱਲੇ ਆ। ਹਾਂਜੀ ਸੰਗਤ, ਕਰੋ ਦਰਸ਼ਨ। ਅਸੀਂ ਪਹੁੰਚੇ ਹਾਂ ਸਰੋਵਰ ਤੇ, ਤੇ ਬੱਚਿਆਂ ਨੇ ਕਰਨਾ ਇਸ਼ਨਾਨ। ਇੱਧਰ ਸਾਹਮਣੇ ਦਰਬਾਰ ਸਾਹਿਬ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਰਨ ਛੋਹ ਧਰਤੀ ਪਿੰਡ ਭਦੌੜ, ਤੇ ਇੱਥੇ ਸੰਗਤਾਂ ਦੂਰੋਂ ਦੂਰੋਂ ਵਿਸਾਖੀ ਤੇ ਪਹੁੰਚੀਆਂ ਤੇ ਇਸ਼ਨਾਨ ਕਰ ਰਹੀਆਂ। ਦਰਸ਼ਨ ਕਰਕੇ ਦਰਬਾਰ ਸਾਹਿਬ ਦੇ ਵਿੱਚ ਇਸ਼ਨਾਨ ਕੀਤਾ ਸੰਗਤਾਂ ਨੇ। ਚਲੋ ਆਜੋ, ਬਸ ਆਜੋ, ਆਜੋ, ਬਾਹਰ ਆਜੋ। ਚੱਲ ਮੈਂ ਕਿਤੇ ਵੀ ਨਾਲ। ਬਾਜ਼ਾਰ ਦੇ ਵਿੱਚ ਹਰ ਭਾਂਤ ਦੀਆਂ ਦੁਕਾਨਾਂ, ਬੱਚਿਆਂ ਦੇ ਖੇਡਾਂ, ਜਵੈਲਰੀ ਦਾ ਸਮਾਨ। ਤੇ ਆਪਾਂ ਹੁਣ ਚੱਲੇ ਆਂ ਵਾਪਸ ਘਰ ਨੂੰ। ਆਪਾਂ ਮੇਲੇ ਗੁਰੂ ਘਰ ਦੇ ਕਰੇ ਦਰਸ਼ਨ ਤੇ ਮੇਲੇ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਇਆ ਕਿ ਡੋਲਾ ਤੇ ਮਲਵਈ ਗਿੱਧੇ ਦਾ ਗਰੁੱਪ ਜੋ ਮੇਲੇ ਦੇ ਵਿੱਚ ਰੌਣਕਾਂ ਲਾ ਰੱਖੀਆਂ ਸੀ। ਇਸ ਤੋਂ ਬਾਅਦ ਹੁਣ ਚੱਲੇ ਆਂ ਆਪਾਂ ਵਾਪਸ ਘਰ ਨੂੰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।